ਹਾਂਜੀ, ਬਲੌਗ veerpal kaur ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਪਜਾਮੇ ਦੀ। ਤੇ ਇਹ ਆਪਾਂ ਕੱਲ੍ਹ ਕਟਾਈ ਕੀਤੀ ਸੀ ਇਹਦੀ। ਤੇ ਤੁਸੀਂ ਪਲਾਜੋ ਵੀ ਬਣਾ ਸਕਦੇ ਆ, ਇਹਨੂੰ ਪਲਾਜੋ ਵੀ ਕਹਿ ਦਿੰਦੇ ਆ, ਆਪਾਂ ਜੈਂਟਸ ਪਜਾਮਾ ਸਿਲਾਈ ਕਰਦੇ ਆ। ਆਪਣੇ ਗਿੱਲ ਸਾਹਿਬ ਦਾ ਪਜਾਮਾ ਕੱਲ੍ਹ ਆਪਾਂ ਤੁਹਾਨੂੰ ਕੱਟ ਕੇ ਦਿਖਾਇਆ ਸੀਗਾ ਬਲੌਕ, ਪਿੰਡ ਕਾਲੇ ਕੇ ਬਲੌਕ 'ਚ, ਕਿਉਂਕਿ ਸਾਰੀਆਂ ਵੀਡੀਓ ਫਿਰ ਆਪਾਂ ਤੋਂ ਇੱਕ ਬਲੌਕ 'ਚ ਨਹੀਂ ਨਾ ਅਪਲੋਡ ਹੁੰਦੀਆਂ ਤੇ ਨਾ ਹੀ ਇੰਨਾ ਦਿਖਾਇਆ ਜਾਂਦਾ ਹੈਗਾ। ਤੇ ਕਟਾਈ ਆਪਾਂ ਉਹਦੇ 'ਚ ਦੱਸੀ ਸੀਗੀ ਸਾਰੀ ਇਹਦੀ, ਕਿੰਨੀ ਲੈਂਥ ਆ, ਕਿੰਨੀ ਚੌੜਾਈ ਆ। ਤੇ ਸਿਲਾਈ ਬਾਰੇ ਤੁਹਾਨੂੰ ਆਪਾਂ ਅੱਜ veerpal kaur vlogs 'ਚ ਦੱਸਦੀ ਹਾਂ। ਤੁਸੀਂ ਘਰੇ ਜਿੱਦਾਂ ਆਪਦੇ ਪਲਾਜੋ ਵਗੈਰਾ ਸਿਉਣੇ ਆ ਜਾਂ ਕੁੜਤੇ ਪਜਾਮੇ ਸਿਉਣੇ ਆ ਵੀ ਬੱਚਿਆਂ ਦੇ ਜਾਂ, ਤੇ ਤੁਸੀਂ ਬਹੁਤ ਆਸਾਨੀ ਨਾਲ, ਮੈਂ ਬਹੁਤ ਤਰੀਕੇ ਨਾਲ ਤੁਹਾਨੂੰ ਦੱਸਦੀ ਹੁੰਦੀ ਹਾਂ ਤੇ ਸਮਝਾਉਣੀ ਹੁੰਦੀ ਹਾਂ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਲਓ ਜੀ, ਆਪਾਂ ਹੁਣ ਸਿਲਾਈ ਕਰਦੇ ਤੇ ਆਪਾਂ ਸਿਲਾਈ ਕਰਦੇ ਹਾਂ ਜੀ ਪਜਾਮੇ ਦੀ। ਦੇਖੋ ਜੀ, ਇਹ ਆਪਾਂ ਕੱਲ੍ਹ ਕਾਟ ਪਾ ਲਈ ਸੀ ਇਹਦੀ ਤੇ ਹੁਣ ਆਪਾਂ ਚਾਰ ਹਿੱਸੇ ਅਲੱਗ-ਅਲੱਗ ਕਰ ਲੈਂਦੇ ਹਾਂ। ਦੇਖੋ ਜੀ, ਚਲੋ ਜੀ, ਜਿੰਨੀ ਕੁ ਆਪਾਂ ਨੂੰ ਨੌਲੇਜ ਹੋਊਗੀ ਉਨੀ ਕੁ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ, ਤੁਹਾਨੂੰ ਦੱਸਿਆ ਕਰਾਂਗੇ। ਤੇ ਵੱਧ ਤੋਂ ਵੱਧ ਮੇਰੇ ਨਾਲ ਜੁੜੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਇਆ ਕਰਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਜਿਆ ਕਰੂਗਾ। ਦੇਖੋ ਜੀ, ਇਹ ਤੁਸੀਂ ਲੰਮੀ ਸਾਈਡ ਵਾਲੀ ਸਿਉਣ ਸਾਰੀ ਭਰ ਲੈਣੀ ਆ। ਦੇਖੋ ਜੀ, ਵਾਹਿਗੁਰੂ, ਲਓ ਵਾਹਿਗੁਰੂ। ਲਓ ਜੀ, ਇਹ ਆਪਾਂ ਸਿਲਾਈ ਕਰ ਲੈਣੀ ਆ, ਕਿਉਂਕਿ ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਹੈ। ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਆ ਕਰੋ ਵੀ ਚਲੋ ਆਪਦੀ ਸਿਲਾਈ ਤਾਂ ਕਰਿਆ ਕਰੋ ਨਾ। ਇਹ ਆਪਾਂ ਕੁੜਤਾ ਪਜਾਮਾ ਗਿੱਲ ਸਾਹਿਬ ਦਾ ਸਿਲਾਈ ਕਰਨ ਲੱਗੇ ਨਾ।
ਇਹ ਆਪਣੀ ਸਾਈਡ ਵਾਲੀ ਸਿਉਂ ਸਾਰੀ। ਕਈਆਂ ਤਾਂ ਮੈਂ ਜੇਬਾਂ ਵੀ ਲਾ ਦਿੰਦੀ ਹੁੰਦੀ ਹਾਂ, ਪਰ ਆਪਾਂ ਬਿਨਾਂ ਜੇਬਾਂ ਤੋਂ ਸਿਲਾਈ ਕਰਨੀ ਹੈ। ਕਈ ਜਿਹਦੇ ਕੱਪੜਾ ਵੱਧ ਹੋਵੇ, ਆਪਾਂ ਜੇਬਾਂ ਵੀ ਲਾ ਦਿੰਦੇ ਹੁੰਦੇ ਹਾਂ। ਨਾਲੇ ਡੇਲੀ ਰੂਟੀਨ 'ਚ ਘਰੇ ਪਾਉਣ ਵਾਲਾ ਕੱਪੜਾ ਵਾ। ਇਹਦੀ ਕਟਾਈ ਆਪਾਂ ਤੁਹਾਨੂੰ ਦੱਸੀ ਸੀ ਵੀ ਦੂਜੇ ਬਲੌਗ 'ਚ। ਅੱਜ ਆਪਾਂ ਉਹਦੀ ਕੁੜਤੇ ਦੀ ਕਟਾਈ ਦੱਸਾਂਗੇ। ਦੇਖੋ ਜੀ। ਲਓ ਜੀ, ਆਪਾਂ ਦੋਨੇ ਪਾਸੇ ਨਾ ਸਿਲਾਈ ਕਰ ਲਈ ਦੋਨਾਂ ਸਾਈਡਾਂ ਤੇ, ਸਾਈਡ ਵਾਲੀ ਪਜਾਮੇ ਦੀ। ਲਓ ਜੀ, ਆ ਵੀ ਹੁਣ ਆਪਾਂ ਸਾਈਡ ਵਾਲੀ ਸਿਉਣੀ ਵੀ ਭਰਨੀ ਆ। ਦੇਖੋ ਜੀ, ਤੁਸੀਂ ਇਸ ਖਿਆਲ ਕਰਨਾ, ਜਿਹੜਾ ਵੱਡਾ ਪਾਸਾ ਤੁਸੀਂ ਨੀਚੇ ਰੱਖਣਾ ਵਾ, ਛੋਟਾ ਪਾਸਾ ਤੁਸੀਂ ਉੱਪਰ ਰੱਖਣਾ। ਦੇਖੋ ਜੀ, ਆਪਾਂ ਦੇਖਦੇ ਹਾਂ ਵੀ ਕਿਹੜਾ ਵੱਡਾ ਵਾ, ਕਿਹੜਾ ਛੋਟਾ ਵਾ। ਬਹੁਤ ਸੋਹਣੇ ਤੁਹਾਡੇ ਵਧੀਆ ਕਮੈਂਟ ਆਉਂਦੇ, ਬਹੁਤ ਵਧੀਆ ਲੱਗਦਾ, ਬਹੁਤ ਚੰਗਾ ਲੱਗਦਾ ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ। ਲਓ ਜੀ, ਇਹ ਆਪਾਂ ਦੇਖਦੇ ਹਾਂ। ਉੱਪਰਲਾ ਆਪਣਾ ਵੱਡਾ ਵਾ, ਥੱਲੜਾ ਛੋਟਾ ਵਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਚਲੋ ਜੀ, ਆਪਾਂ ਸਿਉਣ ਭਰ ਲਈਏ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਇਹ ਦੋਨਾਂ ਸਾਈਡਾਂ ਤੇ ਸਿਉਣ ਆਪਾਂ ਭਰ ਕੇ ਤੁਹਾਨੂੰ ਫੇਰ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਆਹ ਦੋਨੇ ਸਿਲਾਈ ਸਿਉਣਾ ਸਾਈਡ ਵਾਲੀਆਂ ਮਾਰ ਲਈਆਂ ਆਪਾਂ। ਦੇਖੋ ਜੀ, ਹੁਣ ਆਪਾਂ ਮਾਰਨੀ ਆ ਆਹ ਸਿਲਾਈ ਦੀ ਸਿਉਣ। ਇਹ ਆਪਾਂ ਇੱਥੋਂ ਤੱਕ ਮਾਰਨੀ ਆ ਜਿੱਥੋਂ ਤੱਕ ਆਪਾਂ ਆਸਣ ਦੀ ਝੋਲੀ ਦੀ ਸਿਉਣ ਭਰਨੀ ਆ। ਦੇਖੋ ਜੀ, ਦੂਜੇ ਤੇ ਆਪਾਂ ਸਿਉਣ ਭਰ ਲਈ ਆ। ਹੁਣ ਆਪਾਂ ਇਹਦੇ ਤੇ ਵੀ ਸਿਲਾਈ ਕਰਦੇ ਹਾਂ। ਆਪਾਂ ਮਿਣ ਲਈਏ, ਦੋਨੇ ਪੌਂਚੇ ਇੱਕੋ ਜਿਹੇ ਆਪਾਂ ਰੱਖਾਂਗੇ। ਲਓ ਜੀ, ਇਹਦੀ ਆਪਾਂ ਸਿਲਾਈ ਸਾਰੀ ਭਰ ਲਈ ਤੇ ਇਹਦੀ ਆਪਾਂ ਹੁਣ ਭਰ ਕੇ ਦਿਖਾਉਣੀ ਆ। ਦੇਖੋ ਜੀ, ਤੁਸੀਂ ਇੱਥੋਂ ਆਹ ਚੀਜ਼ ਫੜ ਲੈਣੀ ਆ, ਆਹ ਸਾਈਡ ਵਾਲੀ ਆਪਾਂ ਸਿਉਣ ਦੋਨਾਂ ਦੀ ਭਰ ਲਈਆਂ ਆਹ ਚੀਜ਼ਾਂ ਦੀਆਂ। ਹੁਣ ਆਪਾਂ ਪਜਾਮੇ ਦੀ ਆਹ ਸਾਈਡ ਦੀ ਸਿਉਣ ਭਰਦੇ ਹਾਂ। ਆਹ ਦੇਖੋ ਜੀ, ਇਹ ਸਿਉਣ ਆਪਣੀ ਇੱਥੋਂ ਤੱਕ ਆਊਗੀ। ਦੇਖੋ, ਇਹ ਆਪਾਂ 3 ਇੰਚ ਤੇ ਸਿੱਧੀ ਸਿੱਧੀ ਸਿਉਣ ਮਾਰ ਦੇਣੀ, ਕਿਉਂਕਿ ਜਦੋਂ ਆਪਾਂ ਪੌਂਚਾ ਫੋਲਡ ਕਰਾਂਗੇ ਨਾ ਤਾਂ ਬਲ ਨਹੀਂ ਪਊ। 2.5 ਇੰਚ ਤੇ 3 ਇੰਚ ਤੇ ਸਿੱਧੀ ਸਿੱਧੀ ਸਿਲਾਈ ਕਰ ਲੈਣੀ ਆ। ਲਓ ਜੀ, ਕੰਮ ਤਾਂ ਕਰਨਾ ਹੋਵੇ ਜੀ, ਕੋਈ ਔਖਾ ਕੰਮ ਨਹੀਂ ਹੁੰਦਾ ਗਾ। ਤੇ ਪਰ ਆਪਣਾ ਥੋੜ੍ਹਾ ਜਿਹਾ ਨਾ ਆਪਦਾ ਮਨ ਚਾਹੀਦਾ ਵੀ ਆਪਾਂ ਆਹ ਕੰਮ ਸਿੱਖਣਾ, ਆਹ ਕਰਨਾ, ਉਹ ਕੰਮ ਹਮੇਸ਼ਾ ਲਈ ਹੁੰਦਾ ਵਾ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਵੀ ਇਸ ਤਰ੍ਹਾਂ ਘਰੇ ਸਿਲਾਈ ਕਰੋ। ਜਿਹੜੀਆਂ ਮੇਰੀਆਂ ਭੈਣਾਂ ਘਰੇ ਪਲਾਜੋ ਵਗੈਰਾ ਪਾਉਂਦੀਆਂ ਨੇ, ਚਲੋ ਜੇ ਨਹੀਂ ਵੀ ਸੂਟ ਸਿਲਾਈ ਕਰ ਸਕਦੀਆਂ, ਇਕੱਲਾ ਪਲਾਜੋ ਘਰੇ ਸਿਲਾਈ ਕਰ ਲਓ। ਬਹੁਤ ਸੌਖੇ ਤਰੀਕੇ ਨਾਲ ਪਲਾਜੋ ਸਿਲਾਈ ਹੋ ਜਾਂਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ। ਤੇ ਕਟਾਈ ਆਪਾਂ ਪਿੰਡ ਕਾਲੇ ਵਾਲੇ ਬਲੌਗ 'ਤੇ ਦੱਸੀ ਆ ਤੇ ਸਿਲਾਈ ਆਪਾਂ ਤੁਹਾਨੂੰ ਇਸ 'ਤੇ ਦੱਸ। ਬਸ ਇਹ ਪਲਾਜੋ ਹੁੰਦਾ। ਫਿਰ ਆਪਾਂ ਕਿਸੇ ਦਿਨ ਜੇ ਜੇਬਾਂ ਵਾਲਾ ਬਣਾਇਆ ਤਾਂ ਆਪਾਂ ਤੁਹਾਨੂੰ ਜੇਬਾਂ ਵੀ ਦਿਖਾ ਦਾਂਗੇ ਬਣਾ ਕੇ। ਲਓ ਜੀ, ਹੁਣ ਆਪਾਂ ਦੋਨੇ ਪੌਂਚਿਆਂ ਦੇ ਪੈਰ ਆਪਾਂ ਸਿੱਧੇ ਕਰ ਲੈਂਦੇ ਹਾਂ। ਦੇਖੋ ਜੀ, ਮੈਂ ਤਾਂ ਗਿੱਲ ਸਾਹਿਬ ਦੇ ਘਰੇ ਕੁੜਤੇ ਪਜਾਮੇ ਸਿਲਾਈ ਕਰਦੀ ਹਾਂ। ਬਹੁਤ ਕਾਫੀ ਟਾਈਮ ਹੋ ਗਿਆ, 12-13 ਸਾਲ ਹੋ ਗਏ ਹੋਣਗੇ ਮੈਨੂੰ ਤਾਂ ਲੱਗਦਾ ਸ਼ਾਇਦ। ਇੱਥੇ ਆਪਾਂ ਦੂਹਰੀ ਸਿਉਣ ਨਹੀਂ ਭਰੀ ਤੇ ਕਾਫੀ ਟਾਈਮ ਤੋਂ ਘਰੇ ਸਿਲਾਈ ਕਰਦੀ ਹਾਂ। ਚਲੋ ਜੇ ਆਪਾਂ ਨੂੰ ਆਉਂਦੇ ਤਾਂ ਆਪਾਂ ਨੂੰ ਕਰਨੀ ਵੀ ਚਾਹੀਦੀ ਆ, ਇਹ ਨਹੀਂ ਕੋਈ ਗੱਲ ਹੈਗੀ। ਲਓ ਜੀ, ਹੁਣ ਜਿਹੜੀਆਂ ਆਹ ਆਪਣੀਆਂ ਝੋਲੀਆਂ ਸੀਗੀਆਂ ਪਜਾਮੇ ਦੀਆਂ ਹੁੰਦੀਆਂ ਨੇ, ਇਹਦੀ ਤੇ ਇਹਦੀ, ਲਓ ਦੇਖੋ, ਤੁਸੀਂ ਇਹਨੂੰ ਇਹ ਤੋਂ ਉੱਪਰੋਂ ਫੜ ਲਓ ਆਹ ਚੀਜ਼ ਤੋਂ, ਬਹੁਤ ਸੌਖਾ ਤਰੀਕਾ ਵਾ। ਤੇ ਆਹ ਚੀਜ਼ ਜਿਹੜੀ ਆਪਣੀ ਆਸਣ ਇੱਕੋ ਜਿਹੀ ਫੜ ਲਓ ਇਹਨੂੰ। ਦੇਖੋ, ਨਾਲੇ ਸਿਲਾਈ 15-20 ਕੁ ਮਿੰਟ ਵਿੱਚ ਹੀ ਹੋ ਜਾਂਦੀ ਹੈ। ਚਲੋ ਅੱਧਾ ਘੰਟਾ ਲੱਗ ਜੂ ਤਾਂ ਵੀ ਕੋਈ ਗੱਲ ਨਹੀਂ, ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਤੇ ਆਪਾਂ ਆਹ ਦੇਖੋ ਜੀ, ਜਿਹੜੀ ਆਪਣੀ ਝੋਲੀ ਦੀ ਸਿਉਣ ਹੁੰਦੀ ਹੈ ਪਜਾਮੇ ਦੀ, ਪਜਾਮਾ ਸਮਝ ਲਓ, ਪਲਾਜੋ ਸਮਝ ਲਓ।
ਤੁਸੀਂ ਨਾ ਮੈਂ ਵੀਡੀਓ ਜਿਹੜੀਆਂ ਮੈਂ veerpal kaur vlogs 'ਤੇ ਪਾਉਣੀ ਆ, ਜਿੱਦਾਂ ਮੈਂ ਉਹਦੇ 'ਤੇ ਜਾਕਟਾਂ ਕੋਟੀਆਂ ਦੀ ਕੋਈ ਡਿਜ਼ਾਈਨ ਵਾਲੀ ਪਾਉਣੀ ਆ ਨਾ, ਤੁਸੀਂ ਮੈਨੂੰ ਉਹਦੀ ਵੀਡੀਓ 'ਚ ਮੈਨੂੰ ਤੁਸੀਂ ਬਹੁਤ ਪਿਆਰ ਦਿੰਦੇ ਆ। ਕੋਈ ਨਹੀਂ, ਮੈਨੂੰ ਪਤਾ ਲੱਗੂ ਜਿਹੜੇ ਹਿਸਾਬ ਨਾਲ ਤੁਸੀਂ ਜਿਹੜੀ ਜਿਹੜੀ ਵੀਡੀਓ ਨੂੰ ਵੱਧ ਪਿਆਰ ਜਿਹੜੀਆਂ ਨੂੰ ਦਿੰਦੇ ਆਪਾਂ ਉਹ ਵੀਡੀਓ ਵੱਧ ਹੀ ਪਾਇਆ ਕਰਾਂਗੇ, ਕਿਉਂਕਿ ਆਪਣਾ ਤਾਂ ਕੰਮ ਚੱਲਦਾ ਹੀ ਰਹਿੰਦਾ ਹੈ ਨਾ ਜਾਕਟਾਂ ਕੋਟੀਆਂ ਦਾ। ਅਤੇ ਮੈਂ ਉਸੇ ਤਰ੍ਹਾਂ ਹੀ ਆਪਾਂ ਅੱਜ ਵੀਡੀਓ ਪਾਇਆ ਕਰਾਂਗੇ। ਤੁਹਾਡਾ ਬਹੁਤ ਪਿਆਰ ਮਿਲਦਾ ਬਲੌਗ ਇਹਦੇ ਵਿੱਚ veerpal kaur 'ਚ ਵੀ ਆਪਾਂ ਡਿਜ਼ਾਈਨ ਬਾਰੇ ਦਿਖਾਇਆ ਸੀ। ਜ਼ਿਆਦਾਤਰ ਤਾਂ ਮੈਂ ਬਲੌਗ ਵੀ ਤਾਂ ਦੋ ਬਣਾਏ ਆ। ਬਹੁਤ ਭੈਣਾਂ ਨਾ ਮੈਨੂੰ ਇਹ ਗੱਲ ਕਹਿੰਦੀਆਂ ਹੁੰਦੀਆਂ ਸੀਗੀਆਂ, ਜਿੱਦਾਂ ਮੈਂ ਬਣਾ ਕੇ ਦਿਖਾਉਂਦੀ ਹੁੰਦੀ ਸੀਗੀ ਅਤੇ ਭੈਣਾਂ ਨੇ ਕਹਿਣਾ ਵੀ ਸਾਨੂੰ ਤੁਸੀਂ ਵੀ ਦੱਸਿਓ ਵੀ ਲੰਬਾਈ ਚੌੜਾਈ ਵੀ ਦੱਸ ਦਿਆ ਕਰੋ, ਜਾਂ ਜਾਕਟ ਦੀ ਜਾਂ ਕੋਟੀ ਦੀ ਬੱਚੇ ਸੈੱਟ ਦੀ। ਫਿਰ ਵਿਚਾਰੇ ਮੈਨੂੰ ਫੋਨ ਲਾਉਂਦੀਆਂ ਸੀਗੀਆਂ, ਤਾਂ ਹੀ ਫਿਰ ਮੈਂ ਬਲੌਕ ਦੋ ਬਣਾ ਲਏ। ਹੁਣ ਮੈਂ ਲੰਬਾਈ ਚੌੜਾਈ ਡਿਜ਼ਾਈਨ ਇਹ veerpal kaur ਵਾਲੇ ਬਲੌਗ 'ਤੇ ਹੀ ਦੱਸਿਆ ਕਰਨਾ। ਬਹੁਤ ਭੈਣਾਂ ਨੇ ਫੋਨ ਲਾਉਣੇ ਵੀ ਦੀਦੀ ਅਸੀਂ ਬੱਚੇ ਦੀ ਜਾਂ 2 ਸਾਲ ਦਾ ਬੱਚਾ ਬਾਂਹ ਕਿੰਨੀ ਰੱਖੀਏ, ਪਜਾਮੇ ਕਿੰਨੀ ਰੱਖੀਏ। ਲਓ ਜੀ, ਪਜਾਮਾ ਆਪਾਂ ਸਿਲਾਈ ਕਰ ਲਿਆ, ਦੇਖੋ ਸਿਲਾਈ ਕਰ ਲਿਆ। ਅਤੇ ਹੁਣ ਆਪਾਂ ਇਹਨੂੰ ਕੀ ਕਰਨਾ ਵਾ, ਆਹ ਚੀਜ਼ ਨੂੰ ਨੱਪ ਦੇਣਾ ਵਾ। ਜਿਹੜੀ ਆਹ ਚੀਜ਼ ਹੈ ਨਾ ਜਾਊਗੀ ਝੋਲੀ ਵਾਲੀ, ਇਹਨੂੰ ਦੂਹਰੀ ਸਿਉਣ ਭਰ ਲਓ। ਅਤੇ ਬਹੁਤ ਭੈਣਾਂ ਨੇ ਕਹਿਣਾ ਜਾਂ ਵੀ ਜਾਕਟ 'ਤੇ ਕਿੰਨੀ ਲੰਬਾਈ ਰੱਖੀਏ, ਕਿੰਨੇ ਜੋਟੇ ਰੱਖੀਏ। ਜਿਹੜੀਆਂ ਭੈਣਾਂ ਇਹ ਕੰਮ ਕਰਦੀਆਂ ਬਹੁਤਾ ਵੀ ਚੱਲ ਆਪਦੇ ਘਰ ਦਾ ਕੰਮ ਕਰਦੀਆਂ ਨੇ, ਜਾਕਟਾਂ ਜੂਕਟਾਂ ਘਰ ਵਾਸਤੇ ਬਣਾਉਂਦੀਆਂ, ਨਹੀਂ ਇੰਨਾ ਪਤਾ ਲੱਗਦਾ ਹੈਗਾ। ਅਤੇ ਆਪਾਂ ਹੁਣ ਤਾਂ ਹੀ ਬਲੌਕ ਮੈਨੂੰ ਦੂਜਾ ਤਿਆਰ ਨਾਲ ਕਰਨਾ ਪੈ ਗਿਆ veerpal kaur ਵਾਲਾ, ਇਹ 'ਤੇ ਆਪਾਂ ਦੱਸਿਆ ਕਰਾਂਗੇ। ਬਹੁਤ ਭੈਣਾਂ ਨੇ ਮੈਂ ਫੋਨ ਵੈਸੇ ਕਮੈਂਟ ਆਉਂਦੇ ਸੀ, ਸਾਨੂੰ ਡਿਜ਼ਾਈਨ ਜ਼ਰੂਰ ਦੱਸਿਆ ਕਰੋ, ਤੁਸੀਂ ਡਿਜ਼ਾਈਨ ਬਹੁਤ ਸੋਹਣੇ ਪਾਉਣੇ ਆ। ਇੱਕ ਡਿਜ਼ਾਈਨ ਵੀ ਸੋਹਣੇ ਪਾਉਣੇ, ਇੱਕ ਆਪਾਂ ਸਮਝਾਉਣ ਦਾ ਵੀ ਤਰੀਕਾ ਅਲੱਗ ਆ। ਆਪਾਂ ਇਕੱਲਾ ਇਕੱਲਾ ਹੌਲੀ ਹੌਲੀ ਦੱਸ ਦਿੰਦੇ ਹਾਂ, ਜਲਦਬਾਜ਼ੀ ਮੈਂ ਨਹੀਂ ਕਰਦੀ ਹੁੰਦੀ ਕੋਈ ਵੀ ਕੰਮ ਦੇ ਵਿੱਚ। ਦੇਖੋ ਜੀ, ਇਹ ਜਿਹੜੀ ਪਜਾਮੇ ਦੀ ਵਿਚਾਲੀ ਸੀ ਝੋਲੀ ਵਾਲੀ ਸਿਲਾਈ ਹੁੰਦੀ ਹੈ ਨਾ, ਇਹਨੂੰ ਤੁਸੀਂ ਧੁਰ ਤੱਕ ਹੀ ਲੈ ਜਾਣਾ, ਕਿਉਂ ਪੱਕਾ ਕਰਨਾ ਜ਼ਰੂਰੀ ਹੁੰਦਾ ਹੈ। ਪਲਾਜੋ ਬਣਾਓ, ਪਜਾਮਾ ਬਣਾਓ।
ਲਓ ਜੀ, ਇਹ ਆਪਾਂ ਸਿਲਾਈ ਕਰ। ਚਲੋ ਜੀ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਕੇਰਾਂ ਆਪਾਂ ਹੁਣ ਲਓ ਜੀ ਸਿਲਾਈ ਕਰ ਲਈ, ਕੱਲੀ ਉੱਪਰ ਇਲਾਸਟਿਕ ਰਹਿ ਗਈ ਪਜਾਮੇ ਦੀ ਪਾਉਣ ਵਾਲੀ, ਫਿਰ ਤੁਹਾਨੂੰ ਇਲਾਸਟਿਕ ਪਾਉਣੀ ਵੀ ਦੱਸਾਂਗੇ। ਹੁਣ ਆਪਾਂ ਕਰ ਲਈਏ ਫੋਲਡ ਨੀਚੋਂ। ਲਓ, ਆਪਾਂ ਸਿਲਾਈ ਕਰਦੇ ਤੇ ਜਮਾਂ ਨੀਵਾਂ ਉਹ ਨਹੀਂ ਹੋਣਾ, ਇਹ ਨਹੀਂ ਬਲ ਨਹੀਂ ਪੈਣੀ। ਦੇਖੋ ਜੀ, ਚਲੋ ਜੀ, ਆਪਾਂ ਦੋਨੇ ਪਜਾਮੇ ਦੀ ਸਿਲਾਈ ਕਰਕੇ ਨਾ ਫਿਰ ਤੁਹਾਨੂੰ ਮਿਲਦੇ ਹਾਂ, ਕਿਉਂਕਿ ਵੀਡੀਓ ਵੀ ਫਿਰ ਜ਼ਿਆਦਾ ਲੰਬੀ ਨਹੀਂ ਆਪਾਂ ਕਰਨੀ ਜੀ। ਲਓ ਜੀ, ਆਪਾਂ ਪਜਾਮੇ ਤੇ ਦੋਨੇ ਸਾਈਡਾਂ ਤੇ ਨਾ ਸਿਲਾਈ ਕਰ ਲਈ ਆ। ਲਓ ਜੀ, ਦੋਨੇ ਪਾਸੇ ਆਪਾਂ ਸਿਲਾਈ ਕਰ ਲਈ ਆ, ਕੋਈ ਬਲ ਨਹੀਂ ਪਿਆ, ਕੁਛ ਨਹੀਂ ਹੋਇਆਗਾ। ਦੇਖੋ ਕਿੰਨੀ ਵਧੀਆ ਸਿਲਾਈ ਹੋਈ ਹੈ ਦੋਨੇ ਪਾਸੇ। ਹੁਣ ਆਪਾਂ ਪਾਉਣੇ ਇਲਾਸਟਿਕ, ਇਹ ਆਪਾਂ ਨੂੰ ਇਲਾਸਟਿਕ ਦੀ ਲੋੜ ਪਊਗੀ। ਦੇਖੋ ਜੀ, ਇਲਾਸਟਿਕ ਤੁਸੀਂ ਲੰਬਾਈ ਕਰਨੀ ਹੈ ਜਿੰਨੇ ਪਜਾਮੇ ਚੌੜਾਈ ਹੈ। ਦੇਖੋ, ਆਪਣੇ ਗਿੱਲ ਸਾਹਿਬ ਦੀ ਪਜਾਮੇ ਦੀ ਚੌੜਾਈ ਜਿੰਨੀ ਹੈਗੀ ਆਪਾਂ ਉਨੀ ਇਲਾਸਟਿਕ ਪਾ ਲਈ। ਦੇਖੋ ਜੀ, ਜਿੰਨੀ ਪਜਾਮੇ ਦੀ ਚੌੜਾਈ ਹੋਵੇ, ਪਲਾਜੋ ਬਣਾਓ, ਪਜਾਮਾ ਬਣਾਓ, ਜਿੰਨੀ ਚੌੜਾਈ ਹੋਊ ਆਹ ਚੀਜ਼ ਦੀ ਉਨੀ ਮਿਣ ਕੇ ਇਸ ਤਰ੍ਹਾਂ ਤੁਸੀਂ ਐਂ ਇਲਾਸਟਿਕ ਪਾਉਣੀ ਹੈ। ਲਓ ਜੀ, ਆਪਾਂ ਹੁਣ ਇਲਾਸਟਿਕ ਨੂੰ ਕੱਟ ਕਰ ਲੈਂਦੇ ਹਾਂ। ਇਹਨੂੰ ਤੁਸੀਂ ਇਸ ਤਰ੍ਹਾਂ ਸਿਉਣ ਭਰ ਲਓ, ਦੋ ਤਿੰਨ ਸਿਉਣਾ ਨਾ ਇਸ ਤਰ੍ਹਾਂ ਭਰੋ ਇਹਦੇ। ਲਓ ਜੀ, ਆਪਾਂ ਤਿੰਨ ਚਾਰ ਸਿਲਾਈ ਸਿਉਣਾ ਮਾਰ ਲਈਆਂ ਨੇ। ਹੁਣ ਆਪਾਂ ਕੀ ਕਰਨਾ, ਆਹ ਚੀਜ਼ ਲੈ ਕੇ ਤੁਸੀਂ ਇਸ ਤਰ੍ਹਾਂ ਰੱਖ ਲੈਣੀ ਆ।
ਦੇਖੋ ਜੀ, ਕੁੜਤੇ ਪਜਾਮੇ ਦੀ ਆਪਾਂ ਨਾ ਟੀਵੀ ਦੀ ਆਵਾਜ਼ ਨਹੀਂ ਚੱਲ ਕੋਈ ਗੱਲ ਚੱਲੀ ਜਾਣ, ਅੱਜ ਕਰਵਾਉਣੀ ਆ। ਤੇ ਕੁੜਤੇ ਪਜਾਮੇ ਦੀ ਸਿਲਾਈ ਦੇਖੋ, ਸਿੰਪਲ ਤੋਂ ਸਿੰਪਲ ਵੀ 700 ਬਣਿਆ, 700 ਲੈਂਦੇ ਸਿਲਾਈ ਦਾ। ਜਿੰਨਾ ਕੁ ਆਪਾਂ ਕਰ ਸਕਦੇ ਉਨਾ ਕੁ ਤਾਂ ਆਪਾਂ ਨੂੰ ਜ਼ਰੂਰ ਹੀ ਕਰਨਾ ਚਾਹੀਦਾ ਹੈਗਾ। ਇਹ ਨਹੀਂ ਸੋਚਣਾ ਚਾਹੀਦਾ ਹੈਗਾ ਵੀ ਸਾਡੇ ਕੋਲੇ ਸਭ ਕੁਛ ਆ, ਹੈ ਨਾ, ਵੀ ਸਾਨੂੰ ਤਾਂ ਕੋਈ ਗੱਲ ਨਹੀਂ ਜੇ ਸਿਲਾਈ ਲੱਗ ਜੂ। ਨਹੀਂ ਜੀ, ਇਹ ਚੀਜ਼ਾਂ ਨਹੀਂ ਆਪਾਂ ਸੋਚ ਕੇ ਰੱਖਣੀਆਂ। ਜਿੰਨਾ ਆਪਾਂ ਕਰ ਸਕਦੇ ਓਨਾ ਜ਼ਰੂਰ ਕਰੋ। ਦੇਖੋ ਜੀ, ਆਹ ਲਾਸਟਿਕ ਤੁਸੀਂ ਇਸ ਤਰ੍ਹਾਂ ਪਾ ਲੈਣੀ ਹੈ। ਇਸ ਤਰ੍ਹਾਂ ਤੁਸੀਂ ਐਂ ਤੁਰੇ ਜਾਣਾ, ਐਂ ਲਾਸਟਿਕ ਰੱਖ ਲੈਣੀ ਆ। ਤੁਸੀਂ ਨਾ ਉੱਪਰਲੀ ਖਿੱਚਣਾ ਨਹੀਂ ਹੈਗਾ, ਇਹਨੂੰ ਢਿੱਲਾ ਢਿੱਲਾ ਛੱਡਣਾ। ਜੇ ਖਿੱਚੋਗੇ ਤੁਸੀਂ ਉੱਪਰਲੀ ਸਿਉਣ ਨੂੰ ਤੇ ਵਲ ਪਊਗਾ ਤੁਹਾਡੇ, ਵਲ ਪੈਣ ਲੱਗ ਜੂਗਾ। ਬੜੇ ਆਰਾਮਦਾਰੀ ਦੇ ਨਾਲ ਤੁਸੀਂ ਲਾਸਟਿਕ ਨੂੰ ਐਂ ਲਈ ਜਾਓ ਆਪਦੇ ਵੱਲ ਨੂੰ। ਬੜੇ ਪਿਆਰ ਨਾਲ ਹੌਲੀ ਹੌਲੀ ਤੁਸੀਂ ਲੈ ਕੇ ਜਾਣਾ। ਲਾਸਟਿਕ ਨੂੰ ਇਸ ਤਰ੍ਹਾਂ ਕਰੀ ਚੱਲੋ। ਦੇਖੋ ਜੀ, 10 ਰੁਪਏ ਦੇ ਵਿੱਚ ਆਪਣਾ ਨਾ ਪਲਾਜੋ ਬਣ ਕੇ ਤਿਆਰ ਹੋ ਗਿਆ 10 ਰੁਪਏ ਦਾ। ਸਣੇ ਲਾਸਟਿਕ, ਸਣੇ ਰੀਲ, ਕਿਉਂਕਿ ਆਪਾਂ ਫਿਰ ਲਾਸਟਿਕ ਇਕੱਠੀ ਲਿਆਉਣੀ, ਆਪਾਂ ਨੂੰ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਉਹ ਤਾਂ 10 ਰੁਪਏ ਮੀਟਰ ਆ ਮੈਨੂੰ ਸ਼ਾਇਦ, ਮੀਟਰ ਤਾਂ ਨਹੀਂ ਲੱਗੀ ਗੀ, ਤੇ ਆਪਾਂ ਨੂੰ 10 ਤੋਂ ਥੋੜ੍ਹੀ ਘੱਟ ਪੈ ਜਾਂਦੀ ਹੈ। ਤੇ ਕੁਛ ਚਲ 5 ਕੁ ਰੁਪਏ ਦੀ ਰੀਲ ਆ ਤੇ 10 ਰੁਪਏ 'ਚ ਪਲਾਜੋ ਪਜਾਮਾ ਸਮਝ ਲਓ, ਪਲਾਜੋ ਸਮਝ ਲਓ, ਘਰੇ ਬਣ ਕੇ ਤਿਆਰ 10 ਰੁਪਏ 'ਚ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਤੁਸੀਂ ਲਈ ਜਾਣੀ ਲਾਸਟਿਕ ਲਓ ਬੜੇ ਆਰਾਮਦਾਰੀ ਦੇ ਨਾਲ। ਲਓ ਜੀ, ਇਹਨੂੰ ਅੰਦਰ ਨੂੰ ਫੋਲਡ ਕਰ ਲਓ ਇਸ ਤਰ੍ਹਾਂ। ਬਸ ਉੱਪਰਲੀ ਤੁਸੀਂ ਕੱਪੜਾ ਢਿੱਲਾ ਰੱਖਣਾ, ਖਿੱਚਣਾ ਨਹੀਂ ਆਪਦੇ ਵੱਲ ਨੂੰ। ਜੇ ਤੁਸੀਂ ਖਿੱਚਿਆ ਵਲ ਪਊਗਾ। ਕੋਈ ਗੱਲ ਨਹੀਂ, ਜੇ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਵੀ ਪਤਾ ਲੱਗਦਾ, ਤੁਸੀਂ ਮੈਨੂੰ ਫੋਨ ਜਦੋਂ ਮਰਜ਼ੀ ਕਰੋ, ਆਪਣਾ ਨੰਬਰ ਸਕਰੀਨਾਂ 'ਤੇ ਦਿੱਤਾ ਹੁੰਦਾ ਗਾ, ਤੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਕਟਾਈ ਦਾ ਵੀ, ਕੋਈ ਗੱਲ ਨਹੀਂ।
ਲਓ ਜੀ, ਆਪਾਂ ਫੇਰ ਤੁਹਾਨੂੰ ਫੇਰ ਦਿਖਾਉਣੀ ਕਿ ਸਾਰੀ ਸਿਉਣ ਭਰ ਲਈ। ਲਓ ਜੀ, ਲਾਸਟਿਕ ਆਪਾਂ ਪਾ ਲਈ। ਜਦੋਂ ਤੁਸੀਂ ਲਾਸਟਿਕ ਪਾ ਲਈ, ਤੁਸੀਂ ਸਾਰੇ ਪਾਸੇ ਐਂ ਘੁਮਾ ਦੇਣੀ ਆ ਨਾ, ਇਹਨੂੰ ਐਂ ਘੁਮਾ ਕੇ ਇੱਕੋ ਜਿਹੀ ਕਰ ਲੈਣੀ ਆ। ਜਿੰਨੇ ਵਾਲ ਹੋਏ ਸਾਰੀ ਇਕਸਾਰ ਹੋਏ। ਦੇਖੋ, ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਕਰ ਲੈਣਾ। ਦੇਖੋ, ਇੱਕੋ ਜਿਹੇ ਵਾਲ ਕੱਢ ਲਏ। ਹੁਣ ਤੁਸੀਂ ਕੀ ਕਰਨਾ, ਇਹਨੂੰ ਫਿਰ ਵਿਚਾਲੇ ਸਿਉਣ ਭਰਨੀ ਆਪਾਂ। ਹੁਣ ਆਪਾਂ ਕੀ ਕਰਨੀ ਹੈ, ਵਿਚਾਲੇ ਸਿਉਣ ਭਰਨੀ ਦੋਨਾਂ ਪਾਸੇ, ਦੋਨਾਂ ਹੱਥਾਂ ਦੀ ਮਦਦ ਦੇ ਨਾਲ ਇਹਨੂੰ ਖਿੱਚਣਾ ਵਾ। ਗਾਂਹ ਨੂੰ ਵੀ ਲੈ ਕੇ ਜਾਣਾ, ਆਪਦੇ ਵੱਲ ਨੂੰ ਵੀ ਲੈ ਕੇ ਆਉਣਾ। ਦੇਖੋ, ਬਸ ਨਾ ਆਪਦੇ ਵੱਲ ਨੂੰ ਬਾਹਲਾ ਖਿੱਚਣਾ, ਨਾ ਗਾਂਹ ਨੂੰ ਖਿੱਚਣਾ, ਪੋਲਾ ਪੋਲਾ। ਲਓ ਜੀ, ਇੰਨੇ ਕੰਮ ਸੀਗਾ ਪਜਾਮਾ ਸਿਲਾਈ ਕਰਨ ਦਾ। 10 ਰੁਪਏ 'ਚ ਆਪਣਾ ਪਜਾਮਾ ਸਿਲਾਈ ਹੋ ਗਿਆ। ਲਓ ਜੀ, ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਲਾਸਟਿਕ ਆਪਾਂ ਪਾ ਲਈ। ਲਓ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਕਿੰਨਾ ਕੁ ਕਿਤੇ ਟਾਈਮ ਲੱਗਿਆ, ਦੇਖੋ ਜੀ। ਇਸ ਤਰ੍ਹਾਂ ਆਪਾਂ ਸਿਲਾਈ ਭਰ ਲਈ ਹੈ। ਇਹਦੀ ਤੁਸੀਂ ਦੂਹਰੀ ਸਿਲਾਈ ਲੈਣੀ ਆ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਤੁਸੀਂ ਦੂਹਰੀ ਸਿਲਾਈ ਕਰ ਲਓ। ਜੇਬਾਂ ਲਾਉਣੀਆਂ ਹੋਈਆਂ ਆਪਾਂ, ਜੇ ਕਿਸੇ ਨੂੰ ਜੇਬਾਂ ਵਾਲਾ ਬਣਾਇਆ, ਆਪਾਂ ਜੇਬਾਂ ਵੀ ਲਾਉਂਗੇ, ਤੁਹਾਨੂੰ ਦੱਸਾਂਗੇ। ਲਓ ਜੀ, ਦੱਸਿਓ ਕਿਵੇਂ ਬਣਿਆ ਆਪਣਾ ਪਲਾਜੋ ਪਜਾਮਾ ਆਪਣਾ। ਤੇ ਇਹਦੀ ਕਟਾਈ ਆਪਾਂ ਦੱਸੀ ਸੀ ਪਿੰਡ ਕਾਲੇ ਝਾਲੇ ਤੇ, ਤੁਸੀਂ ਉਹਦੇ ਤੇ ਜ਼ਰੂਰ ਦੇਖਣਾ ਗਾ। ਤੇ ਹੁਣ ਆਪਾਂ ਕਟਾਈ ਕਰਦੇ ਹਾਂ, ਕੁੜਤੇ ਦੀ ਰਹਿ ਗਈ ਸੀਗੀ ਤੇ ਆਪਾਂ ਪਹਿਲਾਂ ਪਜਾਮਾ ਸਿਲਾਈ ਕਰਤਾ, ਕੱਲ੍ਹ ਉਹ ਤੇ ਦਿਖਾਤਾ ਸੀ ਕੱਟਿਆ। ਲਓ ਜੀ, ਚਲੋ ਜੀ, ਠੀਕ ਆ। ਬਹੁਤ ਧੰਨਵਾਦ ਮੇਰੀਆਂ YouTube family ਪਰਿਵਾਰ ਦਾ, ਜ਼ਰੂਰ ਮੈਨੂੰ ਸਹਿਯੋਗ, ਮੈਨੂੰ ਪਿਆਰ ਦਿਓ। ਚਲੋ ਜੀ, ਠੀਕ ਆ।